ਸਾਖੀ ਨੂੰ ਅਖੀਰ ਤੱਕ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਇੱਕ ਵਾਰ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਸ ਸ਼ਾਹਜਹਾਂ ਦੇ ਤਖਤ ਤਾਊਸ ਦਾ ਪ੍ਰਸੰਗ ਚੱਲਿਆ, ਜਿਸ ਤੇ ਲਗਭਗ ਉਸ ਵੇਲੇ 9 ਕਰੋੜ ਰੁਪਏ ਖਰਚ ਹੋਏ ਸਨ। ਗੁਰੂ ਜੀ ਨੇ ਬਚਨ ਕੀਤਾ, ਗੁਰੂ ਕੇ ਸਿੰਘ ਇਸ ਤੋਂ ਵਧੀਆ ਬਣਾ ਸਕਦੇ ਹਨ। ਜਦ ਅਨੇਕਾਂ ਨੇ ਆਖਿਆ ਸੋਨੇ ਦਾ ਬੰਗਲਾ ਬਣਵਾਓ, ਨਾਲੇ ਸੰਗਤ ਪਰਖੀ ਜਾਊ, ਤਾਂ ਗੁਰੂ ਜੀ ਨੇ ਸੰਗਤ ਦੀ ਪ੍ਰੀਖਿਆ ਲਈ ਹੁਕਮਨਾਮੇ ਲਿਖ ਕੇ ਦੇਸ਼ ਦਸਾਂਤਰਾਂ ਵਿੱਚ ਭੇਜ ਦਿੱਤੇ ਕਿ ਸਭ ਸਿੱਖ ਯੋਗ ਸੋਨਾ ਭੇਜੋ, ਅਸੀਂ ਬੰਗਲਾ ਬਣਵਾਉਣਾ ਹੈ। ਇਸ ਹੁਕਮ ਨੂੰ ਸੁਣਦੇ ਸਾਰ ਹੀ ਦੇਸਾਂ ਤੋਂ ਸੋਨਾ ਆਉਣ ਲੱਗਾ। ਇੱਕ ਸਿੱਖ ਜਗਨਨਾਥ ਨੂੰ ਜਾਣ ਲਈ ਤਿਆਰ ਹੋਇਆ, ਗੁਰੂ ਜੀ ਤੋਂ ਆਗਿਆ ਲੈਣ ਆਇਆ ਤਾਂ ਗੁਰੂ ਜੀ ਨੇ ਇੱਕ ਹੁਕਮਨਾਮਾ ਜਗਨਨਾਥ ਦੇ ਨਾਮ ਲਿਖਾ ਕੇ ਉਸ ਸਿੱਖ ਦੇ ਹੱਥ ਦੇ ਕੇ ਫਰਮਾਇਆ, 100 ਤੋਲਾ ਜਗਨਨਾਥ ਤੋਂ ਲੈ ਆਉਣਾ, ਫਿਰ ਅੰਨ ਜਲ ਕਰਨਾ। ਜਦ ਉਸ ਸਿੱਖ ਨੇ ਜਗਨਨਾਥਪੁਰੀ ਦੇ ਪੰਡਤਾਂ ਨੂੰ ਗੁਰੂ ਜੀ ਦਾ ਹੁਕਮਨਾਮਾ ਮੰਦਰ ਵਿੱਚ ਜਾ ਕੇ ਸੁਣਾਇਆ ਤਾਂ ਪੰਡਤ ਹੱਕੇ ਬੱਕੇ ਰਹਿ ਗਏ। ਆਖਣ ਲੱਗੇ, ਅਸੀਂ ਤਾਂ ਕੋਈ ਐਸੇ ਗੁਰੂ ਨੂੰ ਨਹੀਂ ਜਾਣਦੇ, ਕੌਣ ਹੈ ਉਹ ਗੁਰੂ? ਸਿੱਖ ਜਵਾਬ ਲੈ ਕੇ ਗੁਰੂ ਨਾਨਕ ਦੇਵ ਜੀ ਦੀ ਬਾਉਲੀ ਪਰ ਜਾ ਬੈਠਾ, ਅੰਨ ਜਲ ਕੁਝ ਨਾ ਕੀਤਾ। ਰਾਤ ਨੂੰ ਜਗਨਨਾਥ ਭਗਵਾਨ ਨੇ ਉੱਥੋਂ ਰਾਜੇ ਨੂੰ ਜਗਾ ਕੇ ਹੁਕਮ ਦਿੱਤਾ ਕਿ ਜਿਹੜਾ ਗੁਰੂ ਦਾ ਸਿੱਖ ਹੁਕਮਨਾਮਾ ਲਿਆਇਆ ਹੈ ਉਸ ਨੂੰ ਸੱਦ ਕੇ 100 ਤੋਲਾ ਸੋਨਾ ਦੇ ਦਿਓ, ਕਿਉਂਕਿ ਸਤਿਗੁਰ ਅਵਤਾਰ ਦੇ ਅਸੀਂ ਸਭ ਦੇਵੀ ਦੇਵਤੇ ਤਾਬੇਦਾਰ ਹਾਂ। ਜਦੋਂ ਰਾਜੇ ਨੇ ਅਚਰਜ ਹੋ ਕੇ ਸਿੱਖ ਦੀ ਤਲਾਸ਼ੀ ਕਰਵਾਈ ਤਾਂ ਹੁਕਮਨਾਮਾ ਸਹੀ ਪਾਇਆ। ਉਸ ਸਿੱਖ ਨੂੰ ਰਾਜੇ ਨੇ 100 ਤੋਲੇ ਸੋਨਾ ਦਿੱਤਾ। ਜਦੋਂ ਸਿੱਖ ਨੇ ਸਾਰੀ ਵਾਰਤਾਲਾਪ ਆ ਕੇ ਸੁਣਾਈ ਤਬ ਸਭ ਸਿੱਖਾਂ ਨੂੰ ਯਕੀਨ ਹੋ ਗਿਆ ਕਿ ਗੁਰੂ ਜੀ ਹੀ ਸਰਬ ਸ਼ਕਤੀਮਾਨ ਹਨ। ਉਸ ਸਮੇਂ ਗੁਜਰਾਤ ਸ਼ਹਿਰ ਦੇ ਨਿਵਾਸੀ ਪੀਰ ਦੌਲੇ ਸ਼ਾਹ ਦੇ ਚੇਲੇ ਨੇ ਬਹੁਤ ਸੋਨਾ ਗੁਰੂ ਜੀ ਪਾਸ ਭੇਜ ਕੇ ਅਰਜ਼ ਕੀਤੀ ਅਤੇ ਕਿਹਾ ਕਿ ਗੁਰੂ ਜੀ ਹੋਰ ਸੇਵਾ ਬਖਸ਼ੋ। ਇਸ ਪ੍ਰਕਾਰ ਬਹੁਤ ਸਾਰੇ ਲੋਕਾਂ ਨੇ ਸੋਨੇ ਦੀ ਸੇਵਾ ਕੀਤੀ, ਬੰਗਲਾ ਤਿਆਰ ਹੋ ਗਿਆ। ਗੁਰੂ ਜੀ ਨੇ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ। ਇਸੇ ਸਾਲ ਇੱਕ ਦਿਨ ਗੁਰੂ ਜੀ ਨੇ ਸਾਰੇ ਸ਼ਸਤਰ, ਬਸਤਰ, ਰੁਪਏ, ਘੋੜੇ, ਹਾਥੀਆਂ ਦੇ ਸਾਜ਼ ਤੋਸ਼ੇਖਾਨੇ ਵਿੱਚੋਂ ਕਢਵਾ ਕੇ ਦੇਖੇ। ਬਹੁਤ ਸਾਰੀ ਦੌਲਤ ਸਮੇਤ ਸਭ ਕੁਝ ਸਤਲੁਜ ਦੀ ਭੇਟਾ ਕਰਵਾ ਦਿੱਤਾ, ਜਿਸ ਵਿੱਚ ਨਗਦੀ, ਸੋਨਾ ਸਭ ਕੁਝ ਸੀ। ਸਿੱਖ ਕਹਿਣ ਲੱਗੇ, ਗੁਰੂ ਜੀ ਕਮਲੇ ਹੋ ਗਏ। ਸਤਲੁਜ 'ਚੋਂ ਦੌਲਤ ਸੁੱਟਣ ਦੀ ਖਬਰ ਜਦੋਂ ਰਾਜੇ ਕਹਿਲੂਰੀ ਨੂੰ ਪਤਾ ਲੱਗੀ ਤਾਂ ਉਸਨੇ ਸਾਰੀ ਰਾਤ ਆਦਮੀ ਲਾ ਕੇ ਦੌਲਤ ਕੱਢਣ ਦਾ ਯਤਨ ਕੀਤਾ। ਸਾਰੀ ਰਾਤ ਟੱਕਰਾਂ ਮਾਰੀਆਂ ਪਰ ਕੁਝ ਨਾ ਮਿਲਿਆ ਅਤੇ ਸ਼ਰਮਿੰਦਾ ਹੋ ਕੇ ਵਾਪਸ ਮੁੜ ਗਿਆ। ਜਦੋਂ ਇਸ ਖਬਰ ਨੂੰ ਸਿੱਖਾਂ ਨੇ ਗੁਰੂ ਸਾਹਿਬ ਨੂੰ ਦੱਸਿਆ ਤਾਂ ਗੁਰੂ ਜੀ ਬੋਲੇ, ਕੱਚੇ ਪਹਾੜੀਆਂ ਨੂੰ ਕੀ ਲੱਭਣਾ ਸੀ? ਦੌਲਤ ਤਾਂ ਅਸੀਂ ਸਤਲੁਜ ਪਾਸ ਅਮਾਨਤ ਰੱਖੀ ਹੋਈ ਹੈ। ਜਦੋਂ ਖਾਲਸੇ ਦਾ ਰਾਜ ਪੂਰੇ ਭਾਰਤ ਵਰਸ਼ 'ਤੇ ਹੋਵੇਗਾ, ਉਦੋਂ ਇਹ ਅਮਾਨਤ ਸਾਡਾ ਖਾਲਸਾ ਲਏਗਾ। ਉਸ ਵਕਤ ਇੱਕ ਫਕੀਰ ਗੁਰੂ ਜੀ ਪਾਸ ਆਇਆ ਤੇ ਫੁੱਲਾਂ ਦੀ ਬੁੱਕ ਭਰ ਕੇ ਗੁਰੂ ਜੀ ਪਾਸ ਚੜ੍ਹਾਈ। ਗੁਰੂ ਜੀ ਨੇ ਆਖਿਆ, ਸਾਈਂ ਜੀ, ਤੁਸੀਂ ਇਹ ਖੇਚਲ ਕਿਉਂ ਕੀਤੀ? ਤੁਹਾਡਾ ਦਰਸ਼ਨ ਹੀ ਪ੍ਰਸਾਦ ਹੈ। ਫਕੀਰ ਕਹਿੰਦਾ, ਹੱਥ ਖਾਲੀ ਕੰਮ ਨਹੀਂ। ਗੁਰੂ ਜੀ ਬੋਲੇ, ਸਾਈਂ ਲੋਕਾ, ਦਿਲ ਖਾਲੀ ਰੂਹ ਸ਼ਾਹ, ਹੱਥ ਖਾਲੀ ਬਾਦਸ਼ਾਹ। ਤੂੰ ਜਾਣਦਾ ਹੈ ਬਾਦਸ਼ਾਹ ਦੇ ਹੱਥ ਸਦਾ ਖਾਲੀ ਹੀ ਰਹਿੰਦੇ ਹਨ, ਪਰ ਹੁਕਮ ਨਾਲ ਲੱਖਾਂ ਰੁਪਏ ਬਖਸ਼ ਦਿੰਦੇ ਹਨ। ਹੁਣ ਤੂੰ ਦੱਸ ਕਿਸ ਵਾਸਤੇ ਆਇਆ ਹੈ? ਉਹ ਬੋਲਿਆ, ਮਹਾਰਾਜ ਜੀ, ਮੈਨੂੰ ਆਪਣਾ ਦੀਦਾਰ, ਖੁਦਾ ਪਾਕ ਦੇ ਦਰਸ਼ਨ ਮੱਕੇ ਦੇ ਹੱਜ ਬਰਾਬਰ ਹੈ। ਇੱਕ ਬਿਰਧ ਪੁਰਖ ਪ੍ਰਤਾਪੀ ਨੇ ਮੈਨੂੰ ਮੱਕੇ ਤੋਂ ਆਉਂਦੇ ਹੋਏ ਨੂੰ ਆਖਿਆ ਸੀ, ਗੁਰੂ ਗੋਬਿੰਦ ਸਿੰਘ ਨੂੰ ਮੇਰਾ ਸੁਨੇਹਾ ਦੇ ਦੇਣਾ ਕਿ ਆਪ ਦਾ ਪਦਾਰਥ 9 ਕਰੋੜ 95 ਲੱਖ ਮੇਰੀ ਇਸਤਰੀ ਪਾਸ ਅਮਾਨਤ ਹੈ, 10 ਕਰੋੜ 7 ਲੱਖ ਮੇਰੀ ਦੂਸਰੀ ਇਸਤਰੀ ਪਾਸ ਹੈ, ਜਦ ਚਾਹੋ ਲੈ ਲੈਣਾ। ਇਹ ਗੱਲ ਸੁਣ ਕੇ ਭਾਈ ਆਲਮ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਕੀ ਮਾਜਰਾ ਹੈ? ਸਾਨੂੰ ਸਮਝ ਨਹੀਂ ਆਇਆ। ਉਹ ਬਿਰਧ ਪੁਰਸ਼ ਕੌਣ ਸੀ ਜਿਸ ਦਾ ਸੁਨੇਹਾ ਇਹ ਫਕੀਰ ਲੈ ਕੇ ਆਇਆ ਸੀ? ਸਾਡਾ ਸੰਸਾ ਦੂਰ ਕਰੋ। ਮਹਾਰਾਜ ਜੀ ਬੋਲੇ, ਭਾਈ ਸਿੱਖੋ, ਇਹ ਭੇਤ ਤਾਂ ਦੱਸਣਾ ਨਹੀਂ, ਪਰ ਹੁਣ ਇੰਨਾ ਸਮਝ ਲਓ, ਉਹ ਬਿਰਧ ਪੁਰਸ਼ ਸਮੁੰਦਰ ਸੀ। ਗੋਦਾਵਰੀ, ਗੰਗਾ, ਸਤਲੁਜ ਉਸ ਦੀਆਂ ਇਸਤਰੀਆਂ ਹਨ। ਇਹਨਾਂ ਪਾਸ ਸਾਡੀ ਅਮਾਨਤ ਹੈ। ਤੇ ਗੁਰੂ ਜੀ ਨੇ ਸਿੱਖਾਂ ਨੂੰ ਇਸ ਤੋਂ ਵੱਧ ਕੁਝ ਨਾ ਦੱਸਿਆ। ਤੇ ਭਾਵ ਗੁਰੂ ਜੀ ਨੇ ਇਹ ਜ਼ਰੂਰ ਦੱਸ ਦਿੱਤਾ ਕਿ ਜਦੋਂ ਸਿੱਖਾਂ ਦਾ ਰਾਜ ਆਵੇਗਾ, ਖਾਲਸਾ ਰਾਜ ਆਵੇਗਾ, ਤਾਂ ਗੁਰੂ ਸਾਹਿਬ ਦੀ ਜੋ ਅਮਾਨਤ ਇਹਨਾਂ ਦਰਿਆਵਾਂ ਕੋਲ, ਨਦੀਆਂ ਕੋਲ ਹੈ, ਜਦੋਂ ਖਾਲਸੇ ਦਾ ਰਾਜ ਆਵੇਗਾ, ਗੁਰੂ ਸਾਹਿਬ ਆਉਣਗੇ, ਉਸ ਵੇਲੇ ਇਹ ਸਾਰੀ ਧਨ ਦੌਲਤ, ਇਹ ਸਤਲੁਜ, ਇਹ ਨਦੀਆਂ ਗੁਰੂ ਸਾਹਿਬ ਨੂੰ ਆਪ ਭੇਂਟ ਕਰਨਗੀਆਂ। ਜਿਸ ਤਰ੍ਹਾਂ ਭਗਤ ਰਵਿਦਾਸ ਨੂੰ ਮਾਤਾ ਗੰਗਾ ਨੇ ਸੋਨੇ ਦੇ ਕੰਗਣ ਭੇਟ ਕੀਤੇ ਸੀ, ਉਸੇ ਤਰ੍ਹਾਂ ਸਤਿਗੁਰ ਨੂੰ ਇਹ ਦਰਿਆ ਸਤਿਗੁਰ ਜੀ ਦੀ ਅਮਾਨਤ ਹੈ, ਉਹ ਭੇਂਟ ਕਰਨਗੇ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ।